ਕਿਸਾਨਾਂ ਦਾ ਸਮਰਥਨ ਦੇ ਵਿੱਚ ਅੱਜ ਮਸ਼ਹੂਰ ਪੰਜਾਬੀ ਗਾਇਕਾ Afsana Khan ਇੱਥੇ ਆਏ ਹੋਏ ਨੇ, ਜਿਨ੍ਹਾਂ ਨੇ ਆਪਣਾ ਸਮਰਥਨ ਦਿੱਤਾ ਜੋ ਕਿਸਾਨ ਹੜਤਾਲ ਦੇ ਉੱਤੇ ਬੈਠੇ ਨੇ ਬਿੱਲਾਂ ਦੇ ਵਿਰੁੱਧ। ਮੈਡਮ, ਇਹ ਕਿਵੇਂ ਲੱਗ ਰਿਹਾ ਤੁਹਾਨੂੰ, ਇਹ ਸੰਘਰਸ਼ ਕਿੰਨਾ ਕੁ ਲੰਬਾ ਹੋਰ ਚੱਲੇਗਾ, ਤੁਹਾਡੇ ਵੱਲੋਂ ਕਿੰਨਾ ਸਮਰਥਨ?
ਇਹੀ ਦੁਆ ਕਰਦੇ ਹਾਂ ਵਾਹਿ ਵਾਹਿਗੁਰੂ ਅੱਗੇ ਕਿ ਜ਼ਿਆਦਾ ਲੰਬਾ ਨਾ ਚੱਲੇ, ਕਿਉਂਕਿ ਇਸ ਚੀਜ਼ ਦਾ ਹੱਲ ਹੋ ਜਾਵੇ। ਸੱਤ ਮਹੀਨੇ ਪਹਿਲਾਂ ਹੀ ਹੋ ਚੁੱਕੇ ਨੇ ਇਸ ਮੋਰਚੇ ਨੂੰ। ਸੋ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਜ਼ਿਆਦਾ ਤੇ ਜਲਦੀ ਤੋਂ ਜਲਦੀ ਇਸ ਜਿਹੜਾ ਸਾਡਾ ਜਿਹੜਾ ਤੁਸੀਂ ਕਾਲਾ ਕਾਨੂੰਨ ਹੈਗਾ ਇਹ ਲਾਇਆ, ਇਹਨੂੰ ਰੱਦ ਕੀਤਾ ਜਾਵੇ ਤੇ ਇਹੀ ਅਸੀਂ ਬੇਨਤੀ ਕਰ ਸਕਦੇ ਹਾਂ। ਸਾਰੇ ਜਾਣੇ ਭੁੱਖ ਹੜਤਾਲ ਦੇ ਵਿੱਚ ਬੈਠੇ ਨੇ, ਇਹ ਸਾਡੇ ਬਜ਼ੁਰਗ ਬੈਠੇ ਨੇ, ਰੋਡਾਂ ਤੇ ਖੜੇ ਨੇ, ਦਿੱਲੀ ਦੇ ਵਿੱਚ ਹਰ ਕੰਡੀਸ਼ਨ ਦੇ ਵਿੱਚ ਖੜੇ ਨੇ, ਧੁੱਪ ਹਨੇਰੀਆਂ। ਸੋ ਉਹਨਾਂ ਤੇ ਤਰਸ ਕਰੋ, ਰਹਿਮ ਕਰੋ ਸਾਡੇ ਤੇ, ਤੇ ਸਾਡਾ ਜਿਹੜਾ ਹੱਕ ਆ ਉਹ ਸਾਨੂੰ ਦਿੱਤਾ ਜਾਵੇ। ਮੈਂ ਇਹੀ ਦੁਆ ਕਰਦੀ ਹਾਂ ਬਹੁਤ।
ਅਫਸਾਨਾ ਜੀ, ਜਿਹੜੀ ਸਮੇਂ ਦੀ ਸਰਕਾਰ ਆ, ਉਹ ਕਹਿ ਰਹੀ ਹੈ ਕਿ ਟਾਈਮ ਦੇ ਨਾਲ ਇਹ ਸੰਘਰਸ਼ ਹੈ ਜਿਹੜਾ ਇਹ ਢਿੱਲਾ ਪੈ ਗਿਆ, ਵੀ ਜੋ ਪੰਜਾਬੀ ਗਾਇਕ ਪਹਿਲਾਂ ਜਿਵੇਂ ਹੁੰਮ ਹੁਮਾ ਕੇ ਆਉਂਦੇ ਸੀ ਉਸ ਤਰ੍ਹਾਂ ਉਹਨਾਂ ਦਾ ਸਮਰਥਨ ਨਹੀਂ ਰਿਹਾ। ਤੁਹਾਨੂੰ ਲੱਗਦਾ ਕਿ ਇਹੋ ਜਿਹੀ ਗੱਲ?
ਨਹੀਂ, ਢਿੱਲਾ ਕੁਛ ਨਹੀਂ ਅ, ਸਮਰਥਨ ਦੇ ਵਿੱਚ ਪਿਆ, ਕਿਉਂਕਿ ਅ, ਸਾਰੇ ਨੂੰ ਸਾਰਿਆਂ ਦੇ ਘਰਾਂ ਦੇ ਵਿੱਚ ਕੋਈ ਨਾ ਕੋਈ ਰਿਸਪੌਂਸੀਬਲ ਹੁੰਦੇ ਨੇ ਇਨਸਾਨ, ਕੰਮ ਹੁੰਦਾ, ਠੀਕ ਹੈ, ਕੰਮ ਦੇ ਲਈ ਥੋੜਾ ਬਹੁਤਾ ਕੰਮ ਕਰਨ ਲਈ ਆਏ ਨੇ, ਪਰ ਅਸੀਂ ਜਿੱਥੇ ਵੀ ਸਾਨੂੰ ਅੱਧੀ ਰਾਤ ਆਵਾਜ਼ ਮਾਰਨਗੇ, ਅਸੀਂ ਸਾਰੇ ਖੜੇ ਹਾਂ ਨਾਲ, ਕੋਈ ਢਿੱਲ ਦੀ ਗੱਲ ਹੀ ਨਹੀਂ ਹੈਗੀ।
ਕੋਈ ਹੋਰ ਗਾਣਾ ਤੁਸੀਂ ਅਹ, ਸੋਚਿਆ ਇਹਨਾਂ ਵਾਸਤੇ ਕੱਢਣ ਦਾ? ਕਿਉਂਕਿ ਤੁਹਾਡੇ ਗੀਤ ਨੇ ਜਿਹੜੇ ਉਹ ਇੱਕ ਤਰ੍ਹਾਂ ਦਾ ਅੱਗ ਦਾ ਕੰਮ ਕਰਦੇ ਨੇ, ਇਹਨਾਂ ਨੂੰ ਹੌਸਲਾ ਦਿੰਦੇ ਨੇ।
ਸੋ ਆ ਰਹੇ ਨੇ ਬਹੁਤ ਜਲਦੀ ਤੇ ਸਾਰੇ ਅਸੀਂ ਪਹਿਲਾਂ ਵੀ ਮੈਂ ਦੋ ਗਾਣੇ ਕਿਸਾਨ ਐਂਥਮ ਵਨ ਤੇ ਟੂ ਗਾਇਆ ਤੇ ਬਹੁਤ ਜਲਦੀ ਹੋਰ ਵੀ ਗਾਣੇ ਆ ਰਹੇ ਨੇ।
ਬਹੁਤ ਬਹੁਤ ਸ਼ੁਕਰੀਆ ਅਫਸਾਨਾ ਜੀ। ਸੋ ਇਹ ਸਨ ਮਸ਼ਹੂਰ ਪੰਜਾਬੀ ਗਾਇਕ Afsana Khan, ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਪੰਜਾਬੀ ਗਾਇਕਾਂ ਵੱਲੋਂ ਜਿੰਨਾ ਸਮਰਥਨ ਪਹਿਲਾਂ ਮਿਲ ਰਿਹਾ ਸੀ ਉਹੀ ਕਿਸਾਨਾਂ ਨੂੰ ਹੁਣ ਵੀ ਮਿਲਦਾ ਰਹੇਗਾ, ਤਾਂ ਕਿ ਇਹ ਜੋ ਸੰਘਰਸ਼ ਹੈਗਾ ਜਦ ਤੱਕ ਬਿੱਲ ਰੱਦ ਨਹੀਂ ਹੁੰਦੇ ਇਹ ਸੰਘਰਸ਼ ਚੱਲਦਾ ਰਹੇਗਾ ਤੇ ਮੋਦੀ ਸਰਕਾਰ ਦੇ ਖਿਲਾਫ ਇਸ ਤਰ੍ਹਾਂ ਹੀ ਰੋਸ ਮੁਜ਼ਾਹਰੇ ਨੇ ਜਿਹੜੇ ਉਹ ਚੱਲਦੇ ਰਹਿਣਗੇ। ਕੈਮਰਾਮੈਨ ਸੋਨੀ ਦੇ ਨਾਲ ਸੁਸ਼ੀਲ ਗਰਚਾ, Dainik Savera, Mohali.
All World Open Challenge seventeen time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਸੰਤਾਲੀ, ਚੁਰਾਸੀ ਤਿੰਨ ਸੌ ਚੁਹੱਤਰ ਚੁਰਾਨਵੇਂ ਛੇ ਸੌ ਅੜਤਾਲੀ।